ਪਿੱਟਿਆ ਢੰਡੋਰਾ ਸ਼ਾਹੀ ਫਰਮਾਨ ਦਾ ਬੁੱਧ ਦੀ ਹਨੇਰ ਨੂੰ। ਹੋਵਣਾ ਕਲਮ ਸਿਰੇ ਹਿੰਦਵਾਨ ਦਾ ਕੱਲ ਦੀ ਸਵੇਰ ਨੂੰ। ਉਹ ਚੌਕ ਚਾਂਦਨੀ ਚ ਆਵਣਾ ਦੀ ਤਾਰ ਨੇ। ਚੌਕ ਚਾਂਦਨੀ ਚੋਂ ਆਵਣਾ ਦੇ ਤਾਰ ਨੇ ਹੋ ਕੇ ਤਿਆਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਅਗਲੀ ਸਵੇਰ ਹੋਣ ਜੁੜੇ ਹੱਟੀਆਂ ਤੇ ਸਭ ਨਰ ਨਾਰੀਆਂ। ਗਲੀਆਂ ਮੁਹੱਲੇ ਚੌਕਾਂ ਉੱਤੇ ਗੱਡਿਆਂ ਗਰਦਾਂ ਉਡਾਰੀਆਂ। ਹੋ ਕਾਜੀ ਮੁਲਾਣੇ ਆਏ ਪੁਰੀ ਤਾਰਨੀ। ਬਈ ਕਾਜੀ ਮੁਲਾਣੇ ਆਏ ਪੁਰੀ ਤਾਰਨੀ, ਦਿਲ ਚੋਂ ਉਚਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਦੇ ਕੇ ਸੀਸ ਡੁੱਬ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਲਾਲੋ ਲਾਲ ਚਿਹਰਾ ਨਾਨਕੀ ਦੇ ਲਾਲ ਦਾ ਆ ਗਿਆ ਅਡੋਲਿਆ। ਆਤਮਾ ਅਕਾਲ ਨਹੀਂ ਡਰ ਕਾਲ ਦਾ ਸ਼ਕਤੀ ਅਮੋਲਿਆ। ਆਇਆ ਚੱਲ ਦੇਸ ਕੌਮ ਦੇ ਸੁਧਾਰ ਦਾ ਕਰਨਾ ਵਪਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਕਰ ਇਸਨਾਨ ਚੌਕ ਵਿੱਚ ਠਹਿਰਦਾ ਚੌਕੜਾ ਲਗਾ ਲਿਆ। ਪਾ ਕੇ ਭੋਗ ਜਪ ਜੀ ਦੇ ਪੰਜ ਪਾਠ ਦਾ ਸੀਸ ਨੂੰ ਝੁਕਾ ਲਿਆ। ਕਰਨਾ ਹੈ ਵਾਰ ਝੱਟ ਜ਼ਾਲਮ ਕਟਾਰ ਦਾ ਕਾਲ ਰੂਪ ਤਾਲੇ ਧਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ ਨਾ ਧਰਮ ਹਾਰਿਆ।
ਉਹ ਬਾਦਸ਼ਾਹ ਨੇ ਕਾਜੀ ਦਾ ਇਸ਼ਾਰਾ ਤੱਕ ਲਿਆ, ਕੀਤਾ ਵਾਰ ਕਹਿਰ ਦਾ। ਹੋ ਗਿਆ ਹੈ ਸੀਸ ਧੜੋਂ ਵੱਖ ਹੈ, ਹੋ ਗਿਆ ਹੈ ਸੀਸ ਧੜੋਂ ਵੱਖ ਹੈ, ਵਕਤ ਦੁਪਹਿਰ ਦਾ। ਮੱਚ ਗਈ ਇੱਕਦਮ ਹਾਹਾਕਾਰਿਆ, ਉਹ ਮੱਚ ਗਈ ਇੱਕਦਮ ਹਾਹਾਕਾਰਿਆ, ਆਪ ਹੀ ਮੁਖਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਹਿੱਲਿਆ ਆਕਾਸ ਹੈ, ਧਰਤ ਕੰਬ ਗਈ, ਧੌਲ ਧਾਹਾਂ ਮਾਰੀਆਂ। ਇੰਦਰਾਪੁਰੀ ਚੋਂ ਸੁਰ ਤਾਰ ਥੰਬ ਗਈ, ਪੱਛਰਾਂ ਪੁਕਾਰੀਆਂ। ਹੋ ਦੁਖਦਾਈ ਘੜੀ ਹੋਣ ਹਾਰ ਦੀ, ਦੁਖ ਨਾ ਸਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਸੂਰਜ ਦਾ ਤੇਜ ਵੀ ਅਲੋਪ ਹੋ ਗਿਆ, ਸੂਰਜ ਦਾ ਤੇਜ ਵੀ ਅਲੋਪ ਹੋ ਗਿਆ, ਗੜੇ ਵਾਂਗ ਠਰ ਗਿਆ। ਜਾਪੇ ਜਿਵੇਂ ਵਿਸ਼ਨੂੰ ਕਰੋਪ ਹੋ ਗਿਆ, ਮਹਾਦੇਵ ਹਾਰ ਗਿਆ। ਹੋ ਦੇਵੀਆਂ ਤੇ ਦੇਵਤਿਆਂ ਸੁਰਤੀ ਉਤਾਰ ਲਈ, ਝੁਕੇ ਮੁਖ ਚਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਜੀਵਨ ਵਹਿਣ ਚੜ੍ਹਦੇ ਨੂੰ ਚੱਲ ਪਏ, ਸਾਗਰ ਉਛਲਿਆ। ਪਰਬਤ ਹਿਮਾਲਿਆ ਜੇ ਹੱਲ ਪਏ, ਜਿਵੇਂ ਮੋਮ ਟੱਲਿਆ। ਉਹ ਦੇਖ ਕੇ ਜ਼ੁਲਮ ਪਸ਼ੂ ਪੰਛੀ ਵੀ ਪੁਕਾਰਦੇ, ਰੋਂਦੇ ਜਾਰੋ ਜਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਮਾਰਿਆ ਫੁੰਕਾਰਾ ਸੇਸ ਨਾਗ ਜ਼ਹਿਰ ਦਾ, ਚੱਲਿਆ ਤੂਫਾਨਿਆ। ਬੰਦੇ ਨਾਲ ਬੰਦਾ ਦਿਸਦਾ ਨੀ ਸਹਿਰਦਾ, ਸਹਿਮਿਆ ਬੰਦੇ ਨਾਲ ਬੰਦਾ ਦਿਸਦਾ ਨੀ ਸਹਿਰਦਾ, ਸਹਿਮਿਆ ਜਹਾਨਿਆ। ਭਾਈ ਜੈਤੇ ਝੱਟ ਸੀਸ ਨੂੰ ਸੰਭਾਲਿਆ, ਹੋ ਗਿਆ ਉਡਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ।
ਹੋ ਗਿਆ ਅਮਰ ਪਿਤਾ ਦਸਮੇਸ਼ ਦਾ, ਜਗ ਜਸ ਪਾ ਗਿਆ। ਹੋ ਗਿਆ ਅਮਰ ਪਿਤਾ ਦਸਮੇਸ਼ ਦਾ, ਜਗ ਜਸ ਪਾ ਗਿਆ। ਮਾਰ ਕੇ ਬੰਸ ਬਾਬਰ ਨਰੇਸ਼ ਦਾ, ਮੱਥੇ ਕਲੰਕ ਲਾ ਗਿਆ। ਹਾਰ ਕੇ ਹਾਰ ਕੇ ਬੰਸ ਬਾਬਰ ਨਰੇਸ਼ ਦਾ, ਮੱਥੇ ਤੇ ਕਲੰਕ ਲਾ ਗਿਆ। ਹੋ ਦੇ ਕੇ ਜੀਵਨ ਯਾਤਰਾ ਸਵਾਰ ਲਈ, ਦੇ ਕੇ ਜੀਵਨ ਯਾਤਰਾ ਸਵਾਰ ਲਈ ਕਰ ਉਪਕਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਸੰਮਤ ਸਤਾਰਾਂ ਸੌ ਬੱਤੀ ਉਚਾਰਦਾ, ਸੁਦੀ ਪੰਚਮੀ ਕਹੀ। ਹੋ ਗਿਆ ਸ਼ਹੀਦ ਦੀਨ ਵੀਰਵਾਰ ਦਾ, ਸੱਕ ਲਿਖਿਆ ਸਹੀ। ਪੜਦਾ ਵੀ ਕਰ ਲੈਣਾ ਸੰਸਕਾਰਿਆ, ਹੋ ਕੇ ਹੁਸ਼ਿਆਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ। ਦੇ ਕੇ ਸੀਸ ਹਿੰਦ ਡੁੱਬਦੀ ਉਤਾਰ ਲਈ, ਨਾ ਧਰਮ ਹਾਰਿਆ।